ਕਿਸਾਨੀ ਅੰਦੋਲਨ ਦੋ ਦੀ ਸ਼ੁਰੂਆਤ ਹੋਣ ਜਾ ਰਹੀ ਹੈ, ਪਰ ਉਸ ਸ਼ੁਰੂਆਤ ਤੋਂ ਪਹਿਲਾਂ ਹਰਿਆਣਾ ਦੇ ਵੱਖ-ਵੱਖ ਬਾਰਡਰਾਂ ਤੇ ਭਾਰੀ ਸੁਰੱਖਿਆ ਬਲ ਤੈਨਾਤ ਕੀਤੇ ਗਏ ਨੇ ਤਾਂ ਕਿ ਪਿਛਲੀ ਵਾਰ ਦੀ ਤਰ੍ਹਾਂ ਕਿਸਾਨ ਦਿੱਲੀ ਨਾ ਜਾ ਸਕਣ। ਇਸ ਸਮੇਂ ਹਰਿਆਣਾ ਦੇ ਜੀਂਦ ਇਲਾਕੇ ਦੇ ਵਿੱਚ ਮੌਜੂਦ ਹਾਂ, ਜਿੱਥੇ ਕਹਿ ਸਕਦੇ ਹਾਂ ਤਿਆਰੀਆਂ ਜੋਰਾਂ ਸ਼ੋਰਾਂ ਤੇ ਚੱਲ ਰਹੀਆਂ ਨੇ ਕਿ ਕਿਸ ਤਰੀਕੇ ਦੇ ਨਾਲ ਕਿਸਾਨਾਂ ਨੂੰ ਰੋਕਿਆ ਜਾਣਾ ਹੈ। ਛੇ ਤੋਂ ਸੱਤ ਲੇਅਰ ਦੀ ਜਿਹੜੀ ਕਿ ਬੈਰੀਕੇਟਿੰਗ ਕੀਤੀ ਜਾ ਰਹੀ ਹੈ, ਉਸ ਤੋਂ ਇਲਾਵਾ ਆ ਕਿਸੇ ਦੇ ਵੱਖੋ ਵੱਖਰੇ ਤਰੀਕੇ ਅਪਣਾਏ ਜਾ ਰਹੇ ਨੇ। ਸਭ ਤੋਂ ਪਹਿਲੀ ਤਸਵੀਰ ਦਿਖਾਵਾਂਗੇ ਇਹ ਬੈਰੀਕੇਟਿੰਗ ਦੀ। ਇਹ ਬੈਰੀਕੇਟਿੰਗ ਜਿਹੜੀ ਹਰਿਆਣਾ ਦੇ ਬਾਰਡਰ ਦੇ ਵਿੱਚ ਤੁਸੀਂ ਜਿਹੜੀਆਂ ਇਸ ਦੀਆਂ ਲਾਈਨਾਂ ਗਿਣ ਕੇ ਹੈਰਾਨ ਹੋ ਜਾਓਗੇ। ਸਾਰੀਆਂ ਲਾਈਨਾਂ ਦਿਖਾਵਾਂਗੇ ਕਿ ਤਕਰੀਬਨ ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ ਦੇ ਤਕਰੀਬਨ ਜਿਹੜੀ ਕਿ ਇਹ ਬੈਰੀਕੇਟਿੰਗ ਦੀਆਂ ਲਾਈਨਾਂ ਨੇ ਉਹ ਬਣਾਈਆਂ ਗਈਆਂ ਨੇ ਤਾਂ ਕਿ ਰੋਕਿਆ ਜਾਵੇ। ਸਿਰਫ ਇੱਥੋਂ ਤੱਕ ਹੀ ਨਹੀਂ, ਇਹ ਅੱਗੇ ਵੀ ਜੇ ਦੇਖਿਆ ਜਾਵੇ ਅਗਲੇ ਪਾਸੇ ਨੂੰ ਜਿਹੜਾ ਕਿ ਇਹ ਹੋਰ ਪ੍ਰਬੰਧ ਕੀਤੇ ਜਾ ਰਹੇ ਨੇ। ਜੋ ਕੰਟੇਨਰ ਕਹਿ ਸਕਦੇ ਆ, ਉਹ ਕੰਟੇਨਰ ਜਿਹੜੇ ਮਿੱਟੀ ਦੇ ਨਾਲ ਭਰੇ ਜਾ ਰਹੇ ਨੇ ਅਤੇ ਉਹਨਾਂ ਦੇ ਵਿੱਚ ਮਿੱਟੀ ਪਾਈ ਜਾ ਰਹੀ ਹੈ ਤਾਂ ਕਿ ਇਹ ਜਿਹੜਾ ਕਿ ਕੰਟੇਨਰ ਆ ਉਸ ਨੂੰ ਹਿਲਾਇਆ ਨਾ ਜਾ ਸਕੇ। ਜੇਸੀਬੀ ਦੀ ਮਦਦ ਦੇ ਨਾਲ ਜਿਹੜਾ ਕਿ ਇਸ ਕੰਟੇਨਰ ਨੂੰ ਭਰਿਆ ਜਾ ਰਿਹਾ। ਤੁਸੀਂ ਇਹ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਇਹ ਕੰਟੇਨਰ ਦੇ ਵਿੱਚ ਜੋ ਮਿੱਟੀ ਆ ਉਹ ਪਾਈ ਜਾ ਰਹੀ ਹੈ ਤੇ ਉਸ ਤੋਂ ਇਲਾਵਾ ਜੋ ਕਹਿ ਸਕਦੇ ਆ ਇਸ ਨੂੰ ਸੜਕ ਦੇ ਵਿਚਕਾਰ ਰੱਖਿਆ ਜਾ ਰਿਹਾ ਤਾਂ ਕਿ ਸੜਕ ਨੂੰ ਦੋਨੇ ਤਰਫੋਂ ਬੰਦ ਕੀਤਾ ਜਾ ਸਕੇ। ਸਿਰਫ ਇੱਥੋਂ ਤੱਕ ਹੀ ਨਹੀਂ, ਵੀਹ ਬੈਰੀਕੇਟਾਂ ਤੋਂ ਬਾਅਦ ਕੰਟੇਨਰ ਆਉਂਦੇ ਨੇ। ਕੰਟੇਨਰ ਤੋਂ ਬਾਅਦ ਜਿਹੜੇ ਪੱਥਰ ਨੇ ਉਹ ਪੱਥਰ ਤੁਹਾਨੂੰ ਦਿਖਾਈ ਦੇਣਗੇ। ਇਹ ਪੱਥਰ ਅਕਸਰ ਕਹਿ ਸਕਦੇ ਆ ਜਦੋਂ ਸੜਕ ਦੇ ਕਿਨਾਰਿਆਂ ਤੇ ਜਾਂ ਕਹਿ ਸਕਦੇ ਆ ਕਿਸੇ ਫਲਾਈਓਵਰ ਬ੍ਰਿਜ ਦਾ ਨਿਰਮਾਣ ਹੁੰਦਾ, ਉਸ ਸਮੇਂ ਇਹ ਪੱਥਰ ਰੱਖੇ ਜਾਂਦੇ ਨੇ ਅਤੇ ਹੁਣ ਇਹ ਪੱਥਰ ਤੁਸੀਂ ਸੜਕ ਤੇ ਦੇਖ ਸਕਦੇ ਹੋ। ਤਕਰੀਬਨ ਕਹਿ ਸਕਦੇ ਆ ਛੇ ਤੋਂ ਸੱਤ ਲੇਅਰ ਦੇ ਇਹ ਪੱਥਰ ਨੇ। ਇਹ ਤੁਸੀਂ ਦੇਖੋ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਸੱਤ ਲੇਅਰਾਂ ਦੇ ਵਿੱਚ ਇਹ ਪੱਥਰ ਨੇ ਜਿਹੜੇ ਇਹ ਜੀਂਦ ਜਿਹੜਾ ਕਹਿ ਸਕਦੇ ਖਨੌਰੀ ਬਾਰਡਰ ਹੈ, ਜਿੱਥੋਂ ਦੀ ਕਹਿ ਸਕਦੇ ਕਿਸਾਨਾਂ ਨੇ ਐਂਟਰ ਹੋਣਾ, ਉਸ ਜਗ੍ਹਾ ਤੇ ਛੇ ਤੋਂ ਸੱਤ ਲੇਅਰ ਦੇ ਵਿੱਚ ਇਹ ਪੱਥਰ ਰੱਖੇ ਗਏ ਨੇ। ਸਿਰਫ ਇੱਥੇ ਹੀ ਨਹੀਂ, ਅੱਗੇ ਵੀ ਦਿਖਾਵਾਂਗੇ, ਕਿਉਂਕਿ ਜੋ ਕਹਿ ਸਕਦੇ ਆ ਇਹ ਭਾਰੀ ਕੰਟੇਨਰ ਨੇ, ਉਹਨਾਂ ਦੇ ਵਿੱਚ ਜਿੱਥੇ ਮਿੱਟੀ ਪਾ ਕੇ ਰੱਖੀ ਜਾ ਰਹੀ ਹੈ ਉੱਥੇ ਚੇਤਾਵਨੀ ਬੋਰਡ ਆ। ਇਹ ਚੇਤਾਵਨੀ ਬੋਰਡ ਜੋ ਕਹਿ ਸਕਦੇ ਜੀਂਦ ਪ੍ਰਸ਼ਾਸਨ ਵੱਲੋਂ ਦੱਸਿਆ ਗਿਆ ਕਿ ਇੱਥੇ ਧਾਰਾ ਇੱਕ ਸੌ ਚੁਤਾਲੀ ਲਾਗੂ ਹੈ, ਤੁਸੀਂ ਅੱਗੇ ਨਹੀਂ ਜਾ ਸਕਦੇ। ਕਿਸਾਨਾਂ ਨੂੰ ਇੱਕ ਚੇਤਾਵਨੀ ਵੀ ਦਿੱਤੀ ਜਾ ਰਹੀ ਹੈ। ਅਤੇ ਦੂਸਰੀ ਤਰਫ ਜਦੋਂ ਕਹਿ ਸਕਦੇ ਪੰਜਾਬ ਦੇ ਬਾਰਡਰ ਦੀ ਸ਼ੁਰੂਆਤ ਹਰਿਆਣੇ ਵਾਲੇ ਪਾਸੇ ਹੁੰਦੀ ਹੈ, ਉਸ ਤੋਂ ਪਹਿਲਾਂ ਵੀ ਜੋ ਕਹਿ ਸਕਦੇ ਭਾਰੀ ਬੈਰੀਗੇਟਿੰਗ ਕਿਤੇ ਨਾ ਕਿਤੇ ਕੀਤੀ ਗਈ ਹੈ। ਕੈਮਰਾ ਪਰਸਨ ਤਜਿੰਦਰ ਦੇ ਨਾਲ ਕਮਲਦੀਪ ਜੀ, ਮੀਡੀਆ, ਖਨੌਰੀ ਬਾਰਡਰ।